ਅੱਛਾ ਕੁਇੰਜਾ ਸੋ ਦਾ ਕੀ ਮਸਲਾ ਹੈ ਅਕਵਿੰਜਾ ਸੋ ਕਹਿੰਦੇ 5100 ਤੋਂ ਘੱਟ ਪੰਪ ਪਾਈਚਾ ਅੱਜਕੱਲ ਮਨਦਾ ਹੀ ਨਹੀਂ ਹੈ ਇਹ ਮਸਲਾ ਹੈ ਜੀ ਮਂਗਾਈ ਸਿਰ ਤੇ ਮਹਾਰਾਜ ਆਠ ਆਕ 7 7 ਸਾਡੇ ਵੀ ਨਿਆਣੇ ਆ ਹੋਰ ਤੁਹਾਨੂੰ ਪਤਾ ਵੀ ਅਸੀਂ ਤੁਹਾਡੇ ਘਰਾਂ ਚੋ ਹੀ ਪਾਲਨੇ ਆ ਮਹਾਰਾਜ ਉਹ ਸੁੱਖਾ ਮੰਗਦੀਆਂ ਪਹਿਣਾ ਕਹਿੰਦੀ ਇੱਕ ਵੀਰ ਲੈਣਾ ਸੁੱਖਾ ਮੰਗਦੀਆਂ ਪਹਿਣਾ ਕਹਿੰਦੀ ਇੱਕ ਵੀਰ ਲੈਣਾ ਵੀਰ ਹੁੰਦਾ ਹੀ ਖਡਾਉਣਾ ਅਖੰਡ ਦਾ ਭਗਾ ਵਾਲੀਆਂ ਪਹਿਣਾ ਨੂੰ ਰੱਬ ਵੰਡਦਾ ਭਗਾ ਵਾਲੀਆਂ ਪਹਿਣਾ ਨੂੰ ਰੱਬ ਵੰਡਦਾ ਸਸੂਆ ਕਲ ਫਰੈਂਡਸ ਮੈਂ ਸੁਪਰੀਤ ਸਿੰਘ ਕਾਲੋਂ ਔਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਖਾਸ ਗੱਲਬਾਤ ਦੇ ਵਿੱਚ ਔਰ ਇਸ ਪਾਰ ਦੇ ਸਾਡੇ ਖਾਸ ਮਹਿਮਾਨ ਹੈ ਹਾਲੇ ਨਹੀਂ ਦੱਸ ਹੁਣ ਪਹਿਲਾਂ ਥੋੜੀ ਜਿਹੀ ਉਹਨਾਂ ਦੀ ਮੈਂ ਇੰਟਰੋਡਕਸ਼ਨ ਜ਼ਰੂਰ ਦੇਣਾ ਚਾਹੂੰਗਾ ਕਿਉਂਕਿ ਮੈਨੂੰ ਆਪਣੇ ਬਚਪਨ ਦੇ ਦਿਨ ਯਾਦ ਆ ਜਾਂਦੇ ਨੇ ਜਦੋਂ ਵੀ ਕੋਈ ਖੁਸ਼ੀ ਦਾ ਦਿਹਾੜਾ ਹੁੰਦਾ ਸੀਗਾ ਸਾਡੇ ਘਰ ਜਾਂ ਫਿਰ ਲਾਗਲੇ ਇਲਾਕੇ ਦੇ ਵਿੱਚ ਤੇ ਉੱਥੇ ਉਹਨਾਂ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਇਸ ਤਬਕੇ ਦੇ ਜਿਹੜੇ ਨੁਮਾਇੰਦੇ ਨੇ ਉਹ ਪਹੁੰਚਦੇ ਹੁੰਦੇ ਸੀ ਇਸ ਪਾਈਚਾਰੇ ਦੇ ਜੀ ਹਾਂ ਮੈਂ ਬਿਲਕੁਲ ਪੰਡ ਪਾਈਚਾਰੇ ਦੀ ਹੀ ਗੱਲਬਾਤ ਕਰ ਰਿਹਾ ਹਾਂ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਦੇ ਵਿੱਚ ਵੀ ਕੋਈ ਵੀ ਵਜ਼ੀਰ ਰੋਕ ਨਹੀਂ ਸੀ ਰੱਖ ਸਕਦਾ ਨਾ ਇਹਨਾਂ ਦੀ ਤਲਾਸ਼ੀ ਹੁੰਦੀ ਸੀ ਔਰ ਧੰਨਵਾਦ ਕਰਦਾ ਹ ਨਾ ਇਹਨਾਂ ਨੂੰ ਰੋਕਦੇ ਨਹੀਂ ਨੇ ਪਾਵੇਂ ਛੋਟੀ ਮੋਟੀ ਕੋਈ ਰੂਲ ਥੋੜ੍ਹਾ ਹੀ ਹੋਵੇ ਸਭ ਤੋਂ ਪਹਿਲਾਂ ਤਰਮਿੰਦਰ ਪਾਜੀ ਔਰ ਉਹਨਾਂ ਦੇ ਬ੍ਰਦਰ ਨੇ ਚਿੰਦਰ ਪਾਜੀ ਪਿਛਲੇ ਅਬਿੰਦਰ ਪਾਜੀ ਔਰ ਮਨੂ ਸਿੰਘ ਜੀ ਤੁਹਾਡੇ ਸਾਰਿਆਂ ਦਾ ਖਾਸ ਗੱਲਬਾਤ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਥੋੜਾ ਸਾਨੂੰ ਦੱਸੋ ਆਪਣੀ ਹਿਸਟਰੀ ਬਾਰੇ ਕਿੱਥੋਂ ਸ਼ੁਰੂਆਤ ਹੋਈ ਹੈ ਮਹਾਰਾਜ ਸੱਤੇ ਬਲਵੰਦੇ ਤੋਂ ਸਾਡੀ ਸ਼ੁਰੂ ਹੋਈ ਆ ਤੇ ਗੁਰੂਆਂ ਨਾਲ ਥੋੜਾ ਜਿਹਾ ਸਾਡਾ ਜਿਹੜਾ ਨਰਾਜਗੀ ਹੋ ਗਈ ਸੀ ਜੀ ਹਾਂਜੀ ਨਰਾਜਗੀ ਹੋ ਗਈ ਤੇ ਮੁੜਕੇ ਸਾਨੂੰ ਭਾਈ ਲੱਧਾ ਜੀ ਨੇ ਗੁਰੂਆਂ ਤੋਂ ਬਿਸ਼ਕਾਇਆ ਸਨ ਹਾਂਜੀ ਜੀ ਫਿਰ ਗੁਰੂਆਂ ਦੀ ਕਿਰਪਾ ਹੋਈ ਆਏ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦੀ ਜੀ ਵੀ ਅਸੀਂ ਘਰ ਘਰ ਦੇ ਰਬਾਬੀ ਹੋ ਚੁੱਕੇ ਹਾਂ ਜੀ ਹਰ ਖੁਸ਼ੀ ਦੇ ਮੌਕੇ ਤੇ ਜਾਂ ਸ਼ਾਦੀ ਹੋਵੇ ਜਾਂ ਲਟਕਾ ਹੋਵੇ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਹੋਵੇ ਅਸੀਂ ਭੰਡ ਪਾਲਟੀ ਆਪਣੇ ਮੀਰਜਾ ਦੇ ਜਾ ਕੇ ਘੋੜੀਆਂ ਗਾਣੇ ਆ ਜਾ ਕੇ ਹਰ ਖੁਸ਼ੀ ਦੇ ਮੌਕੇ ਤੇ ਹਰ ਖੁਸ਼ੀ ਦੇ ਮੌਕੇ ਤੇ ਸ਼ਾਮਿਲ ਹੁੰਨੇ ਆ ਸੀ ਇਹ ਵੀ ਫਿਰ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ੋਅ ਦੇ ਵਿੱਚ ਇਹਨਾਂ ਦੀ ਆਮਦ ਹੋਈ ਹੈ ਤੇ ਇਹਦੀ ਵੀ ਸ਼ੁਰੂਆਤ ਘੋੜੀ ਤੋਂ ਹੋਣੀ ਚਾਹੀਦੀ ਹੈ ਠੀਕ ਹੈ ਜੀ ਸੁਣਾ ਦਿਓ ਪਹਿਲਾਂ ਇੱਕ ਸੋਣੀ ਜੰਝ ਚੜੀ ਬਾਬੇ ਨਾਨਕ ਵਾਲੀ ਵਜਣ ਤੂਤਿਆਂ ਨਾਲ ਨਗਾ ਰਿਓ ਦੇ ਬਾਬਾ ਨਾਨਕ ਦੇ ਕੱਪੜੇ ਕੇਸਰੀ ਨੇ ਜੁੱਤੀ ਬੜੀ ਹੋਈ ਨਾਲ ਸਤਾਰਿਆਂ ਦੇ ਬਾਬਾ ਨਾਨਕ ਦੀ ਜਾਂਜ ਵਿੱਚ ਐਸ ਹੋਵੇ ਤੇ ਜਿਵੇਂ ਚੰਦ ਸੋਵੇ ਵਿੱਚ ਤਾਰਿਆਂ ਦੇ ਆਓ ਨੀ ਸਲਖਣੀ ਦਾ ਵੇਖੀਏ ਪਰੋਣਾ ਆਓ ਨੀ ਆਓ ਨੀ ਸਲਖਣੀ ਦਾ ਵੇਖੀਏ ਪਰੋਣਾ ਇਹੋ ਜਿਹਾ ਸਾਧੂ ਉੜੇ ਜਾਗ ਤੇ ਨਹੀਂ ਆਉਣਾ ਉਹ ਜੋਗੀ ਰੰਗਾ ਚੋਲਾ ਉਹਨੂੰ ਬੜਾ ਫੱਬਦਾ ਜੀ ਉਹਦੇ ਨਾਲ ਸੀ ਉਹ ਨਾਲ ਸੀ ਬਰਾਤੀਆ ਰੰਗ ਰੰਗ ਦਾ ਆਉ ਨਿਸਲਖਣੀ ਦਾ ਲਕੀਏ ਪਰੋਣਾ ਉਹ ਇੱਕ ਪਾਸੇ ਮੋਲਾ ਦੂਜੇ ਪਾਸੇ ਮਰਦਾਨਾ ਏ ਹੋਵੇ ਦੀਆਂ ਦੇ ਪੁੱਤ ਦਾ ਮਰਾਸੀ ਨਜ਼ਰਾਨਾ ਏ ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ ਮੈਂ ਬੇਲਦੀ ਆਰੇ ਬੁੱਤ ਜਮ ਰਾਸੀ ਨਜਰਾਨਾ ਓ ਸਾਡਾ ਖੁਸ਼ ਰਿੰਦਾ ਸੀ ਮਰਾਸੀ ਦੇ ਰਬਾਬ ਨਾਲ ਸਾਡਾ ਖੁਸ਼ ਰਿੰਦਾ ਸੀ ਮਰਾਸੀ ਦੇ ਰਬਾਬ ਨਾਲ ਛੁੜ ਕੇ ਰਬਾਬ ਉਹਦਾ ਮਨ ਰਜਦਾ ਦੀ ਉਹਦੇ ਨਾਲ ਸੀ ਉਹ ਨਾ ਸੀ ਬਰਾਤੀ ਆ ਰੰਗ ਰੰਗ ਦਾ ਉਹ ਆਉ ਨਿਸਲਖਣੀ ਦਾ ਵੇਖੀਆ ਪੁਰਾਣਾ ਜ਼ਬਰਦਸ ਫਾਮੇ ਚ ਦਸ਼ਮੀਆਂ ਤੇ ਪੈਰਾ ਚ ਕਿੜਾਵਾਨੇ ਉਸ ਸਿਰਾਂ ਉਤੇ ਗਾਜ ਗਾਜ ਲੰਮੀ ਹਜੜਾਵਾਨੇ ਹੱਥਾਂ ਵਿੱਚ ਦਸ਼ਮੀਆਂ ਪੈਰਾ ਚ ਖਿਡਾਵਾਨੇ ਉਸ ਸਿਰਾਂ ਉਤੇ ਗਾਜ ਗਾਜ ਲੰਮੀ ਹਜੜਾਵਾਨੇ ਨੀਵੇਂ ਨੀਵੇਂ ਚੋਲੇ ਪਾਏ ਮੱਥੇ ਤੇ ਪਪੂਤੀ ਲਾਈ ਨੀਵੇਂ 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 ਚੋਲੇ ਪਾਏ ਮੱਥੇ ਤੇ ਪਪੂਤੀ ਲਾਈ ਵੇਖਿਆ ਜਨਾਂ ਨੂੰ ਦਿਨੇ ਡਾਰੇ ਲੱਗ ਡਾਡੀ ਉਹਦੇ ਨਾਲ ਸੀ ਉਹ ਨਾਲ ਸੀ ਬਰਾਤੀ ਆਇਆ ਰੰਗ ਰੰਗੇ ਦਾ ਇਸ ਵਾਰ ਕਣੀ ਦਾ ਵੇਖੀਏ ਪਰੋਣਾ ਥੈਂਕ ਯੂ ਵੈਰੀ ਮੱਚ ਜਿਹੜੀ ਪਰਫਾਰਮੈਂਸ ਤੁਸੀਂ ਕੀਤੀ ਹੈ ਬੜਾ ਮਜ਼ਾ ਆਇਆ ਔਰ ਕੁਝ ਇਸ ਤਰੀਕੇ ਦੇ ਨਾਲ ਹੀ ਹਰ ਘਰ ਦੇ ਵਿੱਚ ਖੁਸ਼ੀਆਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਰੌਣਕਾਂ ਲੱਗਦੀਆਂ ਨੇ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਤੁਹਾਨੂੰ ਪਤਾ ਕਿਦਾਂ ਲੱਗਦਾ ਵੀ ਉਹਦੇ ਘਰ ਫਲਾਣੇ ਘਰ ਮੁੰਡਾ ਹੋਇਆ ਹੋਵੇ ਉਹਦੇ ਘਰ ਕੁੜੀ ਹੋਈ ਆ ਜਾਂ ਕੋਈ ਫੰਕਸ਼ਨ ਹੈ ਅਸੀਂ ਉੱਥੇ ਜਾਣਾ ਹੈ ਗੱਲ ਇਦਾਂ ਜਨਾਬ ਜਿੱਦਾਂ ਤੁਹਾਡਾ ਆਪਣੇ ਬਿਜ਼ਨਸ ਨਾਲ ਵਾਹ ਹੁੰਦਾ ਨਾ ਉਦਾਂ ਸਾਡਾ ਖੁਸ਼ੀ ਨਾਲ ਵਾਹ ਹੁੰਦਾ ਹਾਂਜੀ ਅਸੀਂ ਇਹੋ ਹੀ ਵੇਨੇ ਆ ਵੀ ਕਿਸੇ ਦੇ ਘਰ ਕਾਕਾ ਹੋਇਆ ਹੋਵੇ ਕਿਸੇ ਦੇ ਘਰ ਲਟਕੇ ਨੂੰ ਵਿਆਹ ਕੇ ਆਏ ਹੋਣ ਅਸੀਂ ਜਾ ਕੇ ਵਧਾਈਆਂ ਲਈਏ ਅਸੀਂ ਜਾ ਕੇ ਕੋੜੀਆਂ ਗਾਈਏ ਸਾਡਾ ਵੀ ਗਰੀਬਾਂ ਦਾ ਰੋਜ਼ਗਾਰ ਹੀ ਹੈ ਇਹ ਆਪਸ ਦੇ ਵਿੱਚ ਹੀ ਉਤੋਂ ਕੋਈ ਨਾ ਕੋਈ ਮਹੱਲੇ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਖਬਰ ਪਹੁੰਚ ਜਾਂਦੀ ਹੈ ਹਾਂਜੀ ਇਸ ਕਰੇ ਨਹੀਂ ਤਾਰੀਖ ਨੂੰ ਜਾਣਾ ਹੈ ਹਾਂਜੀ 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 ਇਲਾਕੇ ਚੋਂ ਮਹੱਲੇ ਚੋਂ ਵੀ ਸਾਨੂੰ ਖਬਰ ਪਹੁੰਚ ਜਾਂਦੀ ਆ ਦੂਜਾ ਲੰਬ ਰਹੇ ਆ ਵੀ ਬਾਬੇ ਨਾਨਕ ਜੀ ਵੱਲੋਂ ਸਾਡੇ ਤੇ ਕਿਰਪਾਈ ਇਦਾਂ ਦੀ ਆ ਕਿ ਸਾਨੂੰ ਪਤਾ ਲੱਗ ਜਾ ਅੱਛਾ ਕਈ ਵਾਰ ਇਦਾਂ ਹੋਇਆ ਕਿ ਪੰਜ ਛੇ ਜਣਿਆਂ ਦੇ ਘਰ ਜਿਹੜਾ ਵਾ ਉਹ ਨਿਆਣਾ ਹੋਇਆ ਹੈ ਜਾਂ ਫਿਰ ਦੋ ਚਾਰ ਇਕੱਠੇ ਹੀ ਆ ਗਏ ਨੇ ਫਿਰ ਕਿਹਨੂੰ ਤਰਜੀਹ ਦਿੰਦੇ ਹੋ ਸਭ ਤੋਂ ਪਹਿਲਾਂ ਕਿੱਧਰ ਜਾਂਦੇ ਹੋ ਸਭ ਤੋਂ ਪਹਿਲਾਂ ਜੇ ਅਸੀਂ ਬੱਚੇ ਵਾਲੇ ਘਰ ਜਾਈਦਾ ਕਾਕੇ ਵਾਲੇ ਘਰ ਸਭ ਤੋਂ ਪਹਿਲਾਂ ਕਾਕੇ ਵਾਲੇ ਘਰ ਹਾਂਜੀ ਮਹਾਰਾਜ ਜਦੋਂ ਲੜਕੀ ਵਿਧਾਈ ਹੁੰਦੀ ਜਾਂ ਕੇ ਉਧਰ ਜਾ ਕੇ ਫਿਰ ਵਧਾਈਆਂ ਗਾਈਂਦੀਆਂ ਕਾਕੇ ਦੀਆਂ ਵਧਾਈਆਂ ਲਈਂਦੀਆਂ ਖੁਸ਼ੀਆਂ ਗਾਈਂਦੀਆਂ ਘੋੜੀਆਂ ਗਾਈਂਦੀਆਂ ਜਾ ਕੇ ਉਧਰ ਨੂੰ ਹਰ ਇੱਕ ਨੂੰ ਰਿਕਵਟ ਹੋ ਜਾਂਦੀ ਹੈ ਜਦੋਂ ਬੇਟਾ ਹੁੰਦਾ ਕਿਸੇ ਦੇ ਰਾਤ ਮੁੰਡਾ ਹੋਵੇ ਦਿੰਨੇ ਅਸੀਂ ਚਲੇ ਜਾਂਦੇ ਆ ਸਾਨੂੰ ਕੋਈ ਰਿਕਵਟ ਨਹੀਂ ਆ ਕੋਈ ਕੋਈ ਇਲਾਕਾ ਹੁੰਦਾ ਜਿੱਦਾਂ ਕਈ ਵਾਰ ਹੁੰਦਾ ਹੈ ਕਈ ਵਾਰ ਅਸੀਂ ਦੇਖਿਆ ਵੀ ਹੈ ਕਿ ਦੋ ਵਾਰ ਤੁਹਾਡੀ ਆਮਦ ਹੁੰਦੀ ਹੈ ਕੋਈ ਹੋਰ ਗਰੁੱਪ ਵੀ ਹੁੰਦਾ ਹੈ ਫਿਰ ਤੁਸੀਂ ਹੁੰਦੇ ਹੋ ਕਈ ਵਾਰ ਝਗੜੇ ਵੀ ਹੋ ਜਾਂਦੇ ਆ ਕੋਈ ਕੋਈ ਇਲਾਕੇ ਵੰਡੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਜਨਾਬ ਹੁਣ ਤੇ ਸਾਡੇ ਬਹੁਤੇ ਜਾਦੇ ਇਲਾਕੇ ਵੰਡੇ ਗਏ ਆ ਜੀ ਪਹਿਲਾਂ ਸਾਨੂੰ ਇਦਾਂ ਸਾਡਾ ਸਾਫਸੀ ਸਿਆਣਿਆਂ ਦੀ ਘਰ ਤੇ ਆ ਗੁਰੂਆਂ ਦੀ ਘਰ ਤੇ ਆ ਵੀ ਉਹਨਾਂ ਕਹਿੰਦਾ ਜਿੰਨੀ ਧਰਤੀ RAM ਕੀ 19 ਸੰਤਨ ਕੀ ਜੂ ਜਿੱਥੋਂ ਤੱਕ ਵੀ ਗੁਰੂ ਦਾ ਸਿੱਖ ਸੀ ਅਸੀਂ ਮੀਰ ਜਾ ਦੇ ਭੰਡ ਸੀ ਉਹਨਾਂ ਦੇ ਮਗਰ ਜਾਇਦਾ ਸੀ ਵਧਾਈਆਂ ਲਈਦੀਆਂ ਸੀ ਜੀ ਹੁਣ ਸਾਡੇ ਇਲਾਕੇ ਵੰਡੇ ਗਏ ਆ ਕੁਝ ਅਲਾਕੇ ਵੰਡੇ ਗਏ ਉਹਦੇ ਨਾਲ ਸਾਡਾ ਟੌਰ ਅੱਗੇ ਬਹੁਤ ਸੀ ਹੁਣ ਸਭ ਤੋਂ ਜ਼ਿਆਦਾ ਆ ਸਾਨੂੰ ਗਿਆਨ ਨੂੰ ਮੰਜੇ ਢਾਕੇ ਦਿੰਦੇ ਖੁਰਸੀਆਂ ਦਿੰਦੇ ਆ ਇੱਜ਼ਤ ਕਰਦੇ ਆ ਇੱਜ਼ਤ ਕਰਦੇ ਆ ਹੁਣ ਸਾਡੇ ਇਲਾਕੇ ਵੰਡੇ ਗਏ ਮਤਲਬ ਪਹਿਲਾਂ ਵਾਲਾ ਰੋਲਾ ਰਪਾਣੀ ਰਿਹਾ ਹੁਣ ਕੀ ਉਹ ਵੀ ਆ ਕੇ ਲੈ ਕੇ ਤੁਸੀਂ ਵੀ ਆ ਕੇ ਕਈ ਵਾਰ ਕਈ ਵਾਰੀ ਹੋ ਜਾਂਦਾ ਸੀਗਾ ਹਾਂਜੀ ਅੱਛਾ ਚਲੋ ਆਪਾਂ ਇਹਨੂੰ ਥੋੜਾ ਜਿਹਾ ਜਦੋਂ ਕਿਸੇ ਦੇ ਘਰ ਜਿੱਦਾਂ ਮੰਨ ਲਓ ਮੁੰਡਾ ਹੋਇਆ ਹੈ ਹਾਂਜੀ ਉਹਦੇ ਲਈ ਵੱਖਰੇ ਗੀਤ ਨੇ ਜਦੋਂ ਕਿਸੇ ਦੇ ਘਰ ਵਿਆਹ ਦਾ ਮਾਹੌਲ ਹੈ ਉਦੋਂ ਵੱਖਰੇ ਗੀਤ ਨੇ ਹਾਂਜੀ ਹਾਂਜੀ ਜਦੋਂ ਨਵਾਂ ਸਾਲ ਹੈ ਦੀਵਾਲੀ ਹੈ ਲੋਹੜੀ ਹੈ ਉਹ ਉਦੋਂ ਵੱਖਰੇ ਜਾਣੇ ਗੀਤ ਨੇ ਅਸੀਂ ਉਸੇ ਲੈਦੇ ਹਿਸਾਬ ਦੇ ਨਾਲ ਚੱਲਾਂਗੇ ਮੰਨ ਲਓ ਮੁੰਡਾ ਹੋਇਆ ਕਿੰ ਕਿਦਾਂ ਦੇ ਗੀਤ ਹੋਣਗੇ ਮਲਵਾਂ ਦੇ ਪਿਆਰ ਦਾ ਕਾਣ ਜਾਣੇ ਮਾਵਾਂ ਸੋਸੋ ਲੜ ਲੜ ਦੋਦੀਆਂ ਨੇ ਗਲੀ ਥਾਂ ਤੇ ਪੈਣ ਆਪ ਮਾਵਾਂ ਸੁੱਕੀ ਜਗ੍ਹਾ ਤੇ ਬੱਚੇ ਨੂੰ ਪਾਉਂਦੀਆਂ ਨੇ ਤੇ ਬਾਬਾ ਨਾਨਕਾ ਗੱਲਾਂ ਸੱਚੀਆਂ ਨੇ ਤੇ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ ਉਹ ਲੱਖ ਹੋਣ ਵਧਾਈਆਂ ਨੇ सज जगत रहंदी घर कॾहिं न ਕਤ ਆ ਮੋਟਾ ਜਿਸ ਘਾਰ ਵਿੱਚ ਲਾਲ ਖੇਦੇ ਉਹਦਾ ਕਦੇ ਨਹੀਂ ਲੱਗਦਾ ਮੋਡਾ ਕਦੇ ਨਹੀਂ ਲੱਗਦਾ ਮੋਡਾ ਉਹ ਪਤਾ ਹੁੰਦਾ ਦੁਸ਼ਮਣਾਂ ਨੂੰ ਇੱਕ ਦਿਨ ਦਉ ਤੌਣ ਤੇ ਗੋਡਾ ਦਉ ਤੌਣ ਤੇ ਗੋਡਾ ਉਹ ਪਤਾ ਹੁੰਦਾ ਦੁਸ਼ਮਣਾਂ ਨੂੰ ਇੱਕ ਦਿਨ ਦਉ ਤੌਣ ਤੇ ਗੋਡਾ ਦਉ ਉਹਨ ਤੇ ਗੋਡਾ ਬਹੁਤ ਮਜ਼ਾ ਆਇਆ ਔਰ ਕਿਉਂਕਿ ਹਾਲੇ بڑے ਪਹਿਲੂ ਨੇ ਜਿਨ੍ਹਾਂ ਦੇ ਵੱਲ ਤਵੱਜਹ ਦੇਣੀ ਜ਼ਰੂਰੀ ਹੈ ਕਿਉਂਕਿ ਤੁਸੀਂ ਹੁਣ ਪੁੱਤਾਂ ਦੇ ਲਈ ਕਿਉਂਕਿ ਵੱਡੇ ਹੋ ਕੇ ਉਹ ਵਿਰੋਧੀਆਂ ਦੇ ਗੋਡਾ ਦਊਗਾ ਜਿੱਦਾਂ ਤੁਸੀਂ ਆ ਦੱਸਿਆ ਪਹਿਲਾਂ ਲੜਕੀਆਂ ਦੀ ਲੋੜੀ ਨਹੀਂ ਸੀ ਮਨਾਇ ਜਾਂਦੀ ਉਹਨਾਂ ਦੀਆਂ ਖੁਸ਼ੀਆਂ ਨਹੀਂ ਸੀ ਮਨਾਇਆਂ ਜਾਂਦੀਆਂ ਪਰ ਅੱਜ ਕੱਲ ਬੜਾ ਧੰਨਵਾਦ ਹੈ ਉਹਨਾਂ ਮਾਪਿਆਂ ਦਾ ਜੋ ਆਪਣੀ ਕੁੜੀਆਂ ਦੀ ਲੋੜੀ ਔਰ ਉਹਨਾਂ ਨੂੰ ਜ਼ਿਆਦਾ ਕਰ ਰਹੇ ਨੇ ਔਰ ਪਹਿਲਾਂ ਤੁਸੀਂ ਵੀ ਚ ਜਗਦੇ ਹੁੰਦੇ ਸੀ ਉਸ ਘਰ ਦੇ ਵਿੱਚ ਜਾਣ ਦੇਵੇ ਜਿੱਦੇ ਵਿੱਚ ਕੁੜੀ ਨੇ ਜਨਮ ਲਿਆ ਹੋਵੇ ਅੱਜ ਕੱਲ ਕਿਦਾਂ ਦਾ ਮਾਹੌਲ ਹੈ ਔਰ ਫਿਰ ਤੁਹਾਨੂੰ ਹੀ ਆਪਣੀ ਪ੍ਰੈਕਟਿਸ ਕਰਨੀ ਪੈਂਦੀ ਹੋਣੀ ਆ ਕਿ ਹੁਣ ਕੁੜੀਆਂ ਦੇ ਵੀ ਕੱਢਣੇ ਪੈਣੇ ਕੋਈ ਮਸਲਾ ਸੀਗਾ ਵੱਡਾ ਅੱਜ ਕੱਲ ਜਨਾਬ ਇਦਾਂ ਆ ਜੀ ਪੁੱਤਰ ਚ ਤੇ ਧੀ ਚ ਕੋਈ ਫਰਕ ਨਹੀਂ ਰਿਹਾ ਜੀ ਧੀ ਵੀ ਉਦਾਂ ਦੀ ਆ ਪੁੱਤਰ ਵੀ ਉਦਾਂ ਦਾ ਹੀ ਆ ਪਹਿਲਾਂ ਹੁੰਦਾ ਸੀ ਸਮਾਂ ਵੀ ਪੁੱਤਰ ਨੂੰ ਅਖਲਾ ਪੁੱਤਰ ਪੁੱਤਰੀ ਆ ਜੀ ਹੁਣ ਧੀਆਂ ਜਿਹੜੀਆਂ ਪੁੱਤਾਂ ਤੋਂ ਵੱਧ ਕੇ ਸੇਵਾ ਮਾਪਿਆਂ ਦੀ ਕਰਦੀਆਂ ਨੇ ਜੀ ਜਿਹੜਾ ਕਹਿੰਦੇ ਆ ਪੁੱਤ ਵਣੋਂਣ ਜਮੀਨਾ ਤੇ ਧੀਆਂ ਦੁੱਖ ਵਣੋਂਦੀਆਂ ਪੰਡ ਪਾਈਚਾਰਾ ਇਸ ਬਾਰੇ ਕੀ ਮਹਿਸੂਸ ਕਰਦਾ ਇਸ ਬਾਰੇ ਅਸੀਂ ਬਹੁਤ ਚੰਗਾ ਲੱਗਦਾ ਸਾਨੂੰ ਅਸੀਂ ਮਹਿਸੂਸ ਕਰਦੇ ਆ ਵੀ ਬਹੁਤ ਵਧੀਆ ਕੋਈ ਕੋਣ ਗੀਤ ਬਣਾਏ ਨੇ ਇਸ ਇਨ ਕੁੜੀਆਂ ਵਾਸਤੇ ਖੰਡ ਆਖਿਆ ਹੋਵੇ ਨਾ ਮੂੰ ਮਿੱਠਾ ਜਨਜਕ ਮੂੰ ਦੇ ਵਿੱਚ ਖੰਡ ਨੂੰ ਪਾਈਏ ਨਾ ਉਹ ਬੱਚਾ ਕਿਸੇ ਦਾ ਚੱਕਿਆ ਨਾ ਠੰਡ ਪੈਂਦੀ ਤੇ ਜਿੱ ਨੱਚ ਕੇ ਆਪਣੀ ਗੋਦ ਖੜਾਈਏ ਨਾ ਉਸੋ ਕਾ ਮੰਗਦੀ ਆ ਪਹਿਣਾ ਕਹਿੰਦੀ ਇੱਕ ਵੀਰ ਲੈਣਾ ਹੁੰਦਾ ਹੀ ਖੜਾਉਣਾ ਖੰਡਣਾ ਭਗਵਾਲੀਆਂ ਪਹਿਣਾ ਨੂੰ ਰੱਬ ਮੰਗਦਾ ਸੁੱਖਾ ਮੰਗਦੀਆਂ ਪੈਣਾ ਕਹਿੰਦੀ ਏ ਕਵੀਰ ਲੈਣਾ ਸੁੱਖਾ ਮੰਗਦੀਆਂ ਪੈਣਾ ਕਹਿੰਦੀ ਏ ਕਵੀਰ ਲੈਣਾ ਵੀਰ ਹੁੰਦਾ ਏ ਖਡੋਣਾ ਖੰਡਦਾ ਭਗਾ ਵਾਲੀਆਂ ਪੈਣਾ ਨੂੰ ਰੱਬ ਵੰਡਦਾ ਭਗਾ ਵਾਲੀਆਂ ਪੈਣਾ ਨੂੰ ਰੱਬ ਵੰਡਦਾ ਵੀਰ ਜਿੱਲਾ ਨੂੰ ਵੇਦਤੇ ਮੇਰੇ ਬਾਪੇ ਆਵੇ ਤੇਰੇ ਵੇਖੇ ਉਹਨਾਂ ਦੇ ਤੂੰ ਲਾ ਉਹ ਵੀਰ ਜਿੱਲਾ ਨੂੰ ਵੇਦਤੇ ਮੇਰੇ ਦਾਤੇ ਆਵੇ ਤੇਰੇ ਵੇਖੇ ਉਹਨਾਂ ਦੇ ਮੇ ਲਾਲ ਇੰਨਾ ਵੀਰਾਂ ਤੋਂ ਬਗੈਰ ਮੇਰੇ ਮਾਲਕ ਆਵੇ ਹੋਣਾ ਮੇਰਾ ਮੰਦੜਾਈ ਹਾਲ ਰਹੀ ਕੁਦਗੈਰ ਤੇਰਾ ਮਾਲਕ ਆਵੇ ਹੋਣਾ ਮੇਰਾ ਮੰਦਣਾ ਹੀ ਹਾਰ ਤੇਰੇ ਦਰ ਚਪਕਾਰਾ ਤੇਰੇ ਜੋੜੇ ਰੀਆਂ ਚਾਣਾ ਤੇਰੇ ਦਰ ਚਪਕਾਰਾ ਤੇਰੇ ਜੋੜੇ ਰੀਆਂ ਚੜ ਤੇਰੇ ਜੋੜਿਆਂ ਦੇ ਵਿੱਚੋਂ ਖੈਰ ਮੰਗਦੀ ਮੇਰੀ ਵੀਰ ਤੋਂ ਬਿਨਾਂ ਨਾ ਕੜੀ ਲੱਗਦੀ ਜ਼ਬਰਦਸਤ ਜ਼ਬਰਦਸਤ ਅੱਛਾ ਇੰਨੀ ਸੋਹਣੀਆਂ ਆਵਾਜ਼ਾਂ ਦੇ ਮਾਲਕ ਹੋ ਤੁਸੀਂ ਅੱਜ ਕੱਲ ਦੇ ਹਰ ਕੋਈ ਗਾਇਕ ਬਣੀ ਜਾ ਰਿਹਾ ਹੈ ਤੁਹਾਨੂੰ ਨਹੀਂ ਆਉਂਦਾ ਕਿ ਅਸੀਂ ਵੀ ਗਾਇਕ-ਸ਼ਾਇਰ ਬਣ ਜਾਈਏ ਮਹਾਰਾਜ ਜਿਹੜੇ ਬਣੇ ਉਹ ਬਣੇ ਅਸੀਂ ਤੁਹਾਡਾ ਰੂਹ ਖੁਸ਼ ਕਰਨ ਲਈ ਇਦਾਂ ਹੀ ਕੀ ਕਰੀਏ ਅੱਛਾ 510 ਦਾ ਕੀ ਮਸਲਾ ਅਕਵਿੰਜਾ ਸੋ ਕਹਿੰਦੇ ਅਕਵਿੰਜਾ ਸੋ ਤੋਂ ਘੱਟ ਪੰਜ ਪਾਈ ਚਾਰ ਅੱਜਕੱਲ ਮਨਦਾ ਹੀ ਨਹੀਂ ਹੈ ਇਹ ਮਸਲਾ ਹੈ ਜੀ ਮਗਾਈ ਸਰ ਤੇ ਮਹਾਰਾਜ ਆਠ ਆਕ ਸੱਤ ਸੱਤ ਸਾਡੇ ਵੀ ਨਿਆਣੇ ਆ ਹੋਰ ਤੁਹਾਨੂੰ ਪਤਾ ਵੀ ਅਸੀਂ ਤੁਹਾਡੇ ਘਰਾਂ ਚੋਂ ਹੀ ਪਾਲਨੇ ਆ ਮਹਾਰਾਜ ਅੱਛਾ ਇਹ ਦੱਸੋ ਕਿ ਜਦੋਂ ਦੀ ਤੁਹਾਡੇ ਪਾਈਚਾਰੇ ਦੀ ਗੁਰੂਆਂ ਪੀਰਾਂ ਮਹਾਰਾਜਾਂ ਦੇ ਟਾਈਮ ਤੋਂ ਸ਼ੁਰੂਆਤ ਹੈ ਔਰ ਇਤਿਹਾਸ ਗਵਾਹ ਹੈ ਕਿ ਮਹਾਰਾਜਾ ਰਣਜੀਤ ਸਿੰਘ ਹੁਣਾਂ ਦੇ ਵੀ ਦਰਬਾਰ ਦੇ ਵਿੱਚ ਈਵਨ ਵਜ਼ੀਰ ਵੀ ਤੁਹਾਨੂੰ ਰੋਕ ਨਹੀਂ ਸੀ ਸਕਦੇ ਨਾ ਹੀ ਤੁਹਾਡੀ ਕੋਈ ਤਲਾਸ਼ੀ ਲਈ ਜਾਂਦੀ ਸੀਗੀ ਇਹ ਇਸ ਪਿੱਛੇ ਕੀ ਰਾਜ਼ ਹੈ ਇਸ ਪਿੱਛੇ ਜਨਾਬ ਇਹ ਰਾਜ਼ ਹੈ ਵੀ ਅਸੀਂ ਕਿਸੇ ਦਾ ਮਾਰਾ ਕਦੀ ਸੋਚਿਆ ਨਹੀਂ ਨਾ ਕਦੀ ਕਿਸੇ ਦਾ ਮਾਰਾ ਕੀਤਾ ਹੀ ਨਾ ਅਸੀਂ ਨਿੰਦਿਆ ਚੁਗਲੀ ਕਰੀ ਅਸੀਂ ਮੀਰ ਆਲਮੇ امیر ਜਾਦੇ ਆ ਸਾਡਾ ਇਹੋ ਹੀ ਟਾਂਗ ਹੈ ਵੀ ਅਸੀਂ ਵਧਾਈਆਂ ਲੈਨੇ ਆ ਖੁਸ਼ੀਆਂ ਕਰਦੇ ਆ ਖੁਸ਼ੀਆਂ ਕਰਾਉਨੇ ਆ ਤੇ ਨਜ਼ਾਰੇ ਲੈਨੇ ਆ ਸਾਨੂੰ ਕਿਹੜੀ ਜਿਸੀਂ ਕਿਸੇ ਦਾ ਕਦੀ ਮਾੜਾ ਸੋਚਿਆ ਹੀ ਨਹੀਂ ਸਾਡੀ ਤਰ੍ਹਾਂ ਕੀ ਇਸ ਤੋਂ ਇਲਾਵਾ ਵੀ ਕੋਈ ਪੰਪਾਈਚਾਰੇ ਦੇ ਜਿਹੜੇ ਸਾਡੇ ਵੀਰ ਨੇ ਉਹ ਹੋਰ ਕੋਈ ਕੰਮ ਕਰਦੇ ਨੇ ਜਾਂ ਫਿਰ ਇਹੋ ਹੀ ਤੁਹਾਡਾ ਰੋਜ਼ਗਾਰ ਹੈ ਅਸੀਂ ਜਨਾਬ ਭਾਵੇਂ ਪੜ੍ਹ ਲੈ ਕੇ ਡੀਸੀ ਲੱਗ ਜੀਏ ਭਾਵੇਂ ਅਸੀਂ ਜੱਜ ਲੱਗ ਜੀਏ ਪਰ ਇਹ ਸਾਡਾ ਪ੍ਰਾਣਾ ਵਿਰਸਾ ਗੁਰੂਆਂ ਪੀਰਾਂ ਤੋਂ ਲਾ ਕੇ ਸਾਡੇ ਵੱਡਿਆਂ ਵਡੇਰਿਆਂ ਤੋਂ ਲਾ ਕੇ ਆਉਣ ਡਿਆ ਆ ਇਹ ਅਸੀਂ ਮਹਾਰਾਜ ਪਲਾ ਨਹੀਂ ਸਕਦੇ ਰਹਿੰਦੀ ਦੁਨੀਆ ਤੱਕ ਸਾਡਾ ਇਹ ਵਿਰਸਾ ਕਾਮਯਾਬ ਰਹੇ ਮਤਲਬ ਤੁਸੀਂ ਕੋਈ ਵੀ ਹੋਰ ਪ੍ਰੋਫੈਸ਼ਨ ਕਰ ਸਕਦੇ ਹੋ ਹਾਂਜੀ ਹਾਂਜੀ ਕਰ ਸਕਦੇ ਆ ਪਰ ਵਡੇਰੇ ਜਿਹੜੇ ਪੰਪਾਇਚਾਰੇ ਦੇ ਵੀਰ ਨੇ ਉਹ ਆਪਣੇ ਜੋ ਵਿਰਸੇ ਦੇ ਨਾਲ ਜੁੜ ਕੇ ਜੋ ਉਹਨਾਂ ਨੂੰ ਵਿਰਸੇ ਚ ਮਿਲਿਆ ਉਹਨੂੰ ਅੱਗਾ ਵਧਾ ਰਹੇ ਨੇ ਉਹਨੂੰ ਅੱਗਾ ਵਧਾ ਰਹੇ ਨੇ ਜੋ ਸਾਡੇ ਗਾੜੀ ਬੱਚੇ ਆ ਕੋ ਵੀਰ ਆ ਕੋ ਭਰਾ ਆ ਆਪਣੇ ਨੌਕਰੀਆਂ ਟੁੱਟੀਆਂ ਕੰਮ ਵੀ ਕਰਦੇ ਆ ਕੁਝ ਕਰਦੇ ਨੇ ਹਾਂਜੀ ਕੁਝ ਕਰਦੇ ਨੇ ਅਸੀਂ ਪਰ ਆਪਣੇ ਵਿਰਸੇ ਨਾਲ ਸਾਨੂੰ ਮੁਹੱਬਤ ਬਹੁਤ ਜ਼ਿਆਦਾ ਹੈ ਇਹ ਵਿਰਸਾ ਇਹਦਾ ਵੀ ਉੱਥੋਂ ਫੜ ਕੇ ਲਿਆ ਜਾਂ ਕਿਤੇ ਉੱਥੋਂ ਲਿਆ ਗੁਰੂਆਂ ਪੀਰਾਂ ਤੋਂ ਸਾਨੂੰ ਮਿਲਿਆ ਆ ਅੱਛਾ ਇੱਕ ਨਾ ਮੈਨੂੰ ਉਹ ਨਾ ਬਿੰਦਰ ਭਾਜੀ ਦੇ ਹੱਥ ਦੇ ਵਿੱਚ ਨਜ਼ਰ ਆ ਰਿਹਾ ਹੈ ਇਹ ਜੀ ਇਹਨੂੰ ਚਮੋਟਾ ਜੀ ਇਹਨੂੰ ਕਹਿੰਦੇ ਕੀ ਨੇ ਚਮੋਟਾ ਕਹਿੰਦੇ ਅੱਛਾ ਚਮੋਟਾ ਕਹਿੰਦੇ ਮੈਂ ਮੈਂ ਫੜ ਸਕਦਾ ਇਹਨੂੰ ਇੱਕ ਵਾਰ ਅੱਛਾ ਇਹਨੇ ਮੈਨੂੰ ਯਾਦ ਹੈ ਲੇਖੋ ਸਾਡਾ ਪਸਤਾਵ ਹੈ ਜੀ ਉਹਨੂੰ ਪਰਫਾਰਮੈਂਸ ਜਦੋਂ ਹੁੰਦੀ ਹੈ ਨਾ ਉਹ ਤੇ ਉਹ ਪਿੱਛੇ ਐਂ ਕਰਕੇ ਮਾਰਦੇ ਆ ਇਹਦਾ ਇਹਦਾ ਕੀ ਮਹੱਤਤਾ ਹੈ ਦੀ ਇਸ ਬਾਰੇ ਇਹਦੇ ਇਤਿਹਾਸ ਬਾਰੇ ਜ਼ਰੂਰ ਸਾਨੂੰ ਦੱਸੋ ਥੋੜਾ ਇਹਦੇ ਬਾਰੇ ਜਨਾਬ ਇਦਾਂ ਵੀ ਜੋ ਵੀ ਵੱਡ ਵਡੇਰੇ ਆ ਸਾਡੇ ਸਰਦਾਰ ਸਾਡੀਆਂ ਭੈਣ ਜੀਆਂ ਬੀਬੀਆਂ ਧੀਆਂ ਪਹਿਣਾ ਹੋਰ ਬੱਚੇ ਸਾਡੇ ਬੱਚੇ ਸਾਡੇ ਭਾਈ ਵੀਰ ਉਹਨਾਂ ਨੂੰ ਅਸੀਂ ਖੁਸ਼ ਕਰਦੇ ਆ ਇਹਦੇ ਨਾਲ ਕਮੇਟੀ ਕਰਕੇ ਕਮੇਟੀ ਅੱਛਾ ਇਹ ਇਹ ਮਨੋਰੰਜਨ ਦਾ ਇੱਕ ਹੋਰ ਅੰਦਾਜ਼ ਹੈ ਇੱਕ ਤੇ ਗੀਤਕਾਰੀ ਹੈ ਗਾਇਕੀ ਹੈ ਔਰ ਅਲਫਾਜ਼ ਨੇ ਔਰ ਦੂਜੇ ਬੰਨੇ ਇਹ ਇਹ ਕਾਮੇਡੀ ਦਾ ਜਿਹੜਾ ਤੜਕਾ ਹੈ ਉਹ ਇਹਦੇ ਨਾਲ ਲਗਾਇਆ ਜਾਂਦਾ ਸੋ ਕਾਮੇਡੀ ਦਾ ਤੜਕਾ ਲਗਾਵਾਂਗੇ ਬਸ ਛੋਟਾ ਇੱਕ ਬ੍ਰੇਕ ਲੈ ਲਈਏ ਨਾ ਸਮਾ ਹੋ ਗਿਆ ਇੱਕ ਤੋਂ ਬਾਅਦ ਥੋੜਾ ਬਹੁਤ ਬਹੁਤ ਸਵਾਗਤ ਹੈ ਖਾਸ ਗੱਲਬਾਤ ਦੇ ਵਿੱਚ ਸਾਡੇ ਖਾਸ ਮਹਿਮਾਨ ਪੰਡਪਾਈ ਚਾਰੇ ਦੇ ਤਰਮਿੰਦਰ ਸਿੰਘ ਛਿੰਦਰ ਸਿੰਘ ਬਿੰਦਰ ਸਿੰਘ ਔਰ ਮੋਨੂ ਜੀ ਮੌਜੂਦ ਨੇ ਹੁਣ ਜੀ ਲਾਉਣਾ ਪੈ ਰਿਹਾ ਮੈਨੂੰ ਕਿਉਂਕਿ ਜੀਜਾ ਜੀ ਨੇ ਤਿੰਨਾਂ ਦੇ ਫੇਰ ਸਵਾਲ ਸੀਗਾ ਠੀਕ ਹੈ ਮੈਨੂੰ ਐਕਚੁਅਲੀ ਸਵਾਲ ਸੀਗਾ ਕਿ ਧਰਮਿੰਦਰ ਔਰ ਉਸ ਤੋਂ ਬਾਅਦ ਖਿੰਦਰ ਸਿੰਘ ਉਸ ਤੋਂ ਬਾਅਦ ਭਿੰਦਰ ਸਿੰਘ ਰਾਈਮਿੰਗ ਚ ਆ ਤੇ ਮੋਨੂ ਜਿਹੜੇ ਨੇ ਉਹ ਰਾਈਮ ਜਦੋਂ ਉਹਨਾਂ ਨੂੰ ਪੁੱਛਿਆ ਉਹਨਾਂ ਨੇ ਦੱਸਿਆ ਸਾਡੇ ਮਾਨਯੋਗ ਜੀਜਾ ਜੀ ਨੇ ਤਾਂ ਜੀ ਆਇਆਂ ਨੂੰ ਜੀਜਾ ਜੀ ਨੂੰ ਔਰ ਅਗਲਾ ਸਵਾਲ ਜਿਹੜਾ ਹੈ ਉਸ ਤੋਂ ਪਹਿਲਾਂ ਜੋ ਆਪਾਂ ਬ੍ਰੇਕ ਤੋਂ ਪਹਿਲਾਂ ਇਹ ਇਸ ਦਿਨ ਵਾਲਾ ਬਾਈ ਪਰਫੋਰਮੈਂਸ ਕੀ ਕਹਿੰਦੇ ਸੀਗੇ ਇਹਨੂੰ ਇਹਨੂੰ ਮਹਾਰਾਜ ਚਮੋਟਾ ਕਹਿੰਦੇ ਆ ਅੱਛਾ ਇਹ ਕਾਮੇਡੀ ਵਾਸਤੇ ਵਰਤਿਆ ਜਾਂਦਾ ਔਰ ਇਹਦੀ ਇੱਕ ਗੱਲ ਮੈਂ ਦੱਸਦਾ ਜਿੰਨੀ ਮਰਜ਼ੀ ਜ਼ੋਰ ਦੀ ਮਾਰੋ ਫੀਲ ਨਹੀਂ ਹੁੰਦਾ ਕਿ 19 ਪੇਨ ਨਹੀਂ ਹੋਏਗੀ ਤੁਹਾਨੂੰ ਅੰਦਰੋਂ ਹਾਂਜੀ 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 ਕੁਝ ਕਰਕੇ ਦਿਖਾਓਗੇ ਸਾਡੇ ਦਰਸ਼ਕਾਂ ਨੂੰ ਜਨਾਬਾ ਕਰਨ ਤੇ ਆਏ ਆ ਕਰਾਂਗੇ ਜੀ ਆਹੇ ਆਹੇ ਆਈਏ ਆਈਏ ਪੰਡ ਸਾਹਿਬ ਓ ਭਾਈ ਸਾਹਿਬ ਕਿੱਦਾਂ ਵੀ ਠੀਕ ਐ ਠੀਕ ਐ ਹਾਂਜੀ ਓਏ ਕਾਕਾ ਜੀ ਮੈਂ ਤੈਨੂੰ ਪਛਾਣਿਆ ਨਹੀਂਗਾ ਓ ਤੂੰ ਮੈਨੂੰ ਪਛਾਣਿਆ ਨਹੀਂ ਆ ਬਿਲਕੁਲ ਸਹੀ ਗੱਲ ਮੈਂ ਨਹੀਂ ਤੈਨੂੰ ਪਛਾਣਿਆ ਓ ਤਾਇਆ ਜੀ ਮੈਂ ਤੇਰਾ ਭਤੀਜਾ ਓਏ ਮੇਰਾ ਭਤੀਜਾ ਹਾਂਜੀ ਓ ਨਲੈਕ ਜਾਦਿਆ ਮੇਰਾ ਤੇ ਭਤੀਜਾ ਹੀ ਕੋਈ ਹੈ ਨਹੀਂਗਾ ਹੈ ਉੱਲੂ ਦੇ ਪੱਠਿਆ ਬਾਹਰ ਵਾਲੇ ਸੱਤ ਭਰਾ ਕੀ ਕਿਹਾਈ ਓ ਬਾਹਰ ਵਾਲੇ ਸੱਤ ਭਰਾ ਓ ਤੁਹਾਡੇ ਤੋਂ ਮਰਿਆ ਕੋਈ ਵੀ ਨਹੀਂ ਹਨ ਨਲਾਇਕ ਨਾ ਹੋਵੇ ਤਾਂ ਉਹ ਸੱਤੇ ਜਿੰਦੇ ਉਹ ਜੀਨੇ ਆ ਸੀ ਓਏ ਕਾਕਾ ਤੈਨੂੰ ਪਛਾਨ ਲਿਆ ਪਛਾਨ ਲਿਆ ਮੈਂ ਤੈਨੂੰ ਪਛਾਨ ਲਿਆ ਤੂੰ ਉਹ ਹੋਈ ਆ ਉਹ ਹੋਈ ਆ ਉਹ ਹੋਈ ਉਹ ਹੋਈ ਆ ਤੂੰ ਉਹ ਤਾਇਆ ਜੀ ਪਛਾਨ ਲਿਆ ਆ ਬਿਲਕੁਲ ਸਹੀ ਗੱਲ ਹੈ ਪੁੱਤ ਮੈਂ ਤੇਰਾ ਤਾਇਆ ਮੈਂ ਤੈਨੂੰ ਪਛਾਨ ਲਿਆ ਵਾ ਉਹ ਭਲਾ ਮੈਂ ਕੌਣ ਆ ਉਹ ਜਿਹਦੀ ਮਾਂ ਟਾਂਗੇ ਵਾਲੇ ਨਾਲ ਭੱਜ ਗਈ ਸੀ ਉੱਲੂ ਦਾ ਪੱਠਾ ਨਾ ਹੋਵੇ ਤੇ ਉਹ ਟਾਂਗੇ ਤੇ ਆਈ ਸੀ ਅੱਛਾ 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 ਹਾਂ ਉਹ ਮੇਰੀ ਗੱਲ ਸੁਣ ਹਾਂਜੀ ਉਹ ਤੂੰ ਉਹ ਹੋਈ ਆ ਜਦੋਂ ਤੂੰ ਜੰਮਿਆ ਸੀ ਤੇਰੇ ਜੰਮਿਆਂ ਪਾਲਟੀ ਬੜੀ ਤਗੜੀ ਕੀਤੀ ਸੀ ਉਹ ਮੇਰੇ ਜਨਮ ਦੀ ਪਾਲਟੀ ਦਾ ਤੈਨੂੰ ਤਾਇਆ ਜੀ ਪਤਾ ਆ ਕਾਕਾ ਜੀ ਮੈਂ ਤੇਰਾ ਤਾਇਆ ਜੀ ਮੈਨੂੰ ਸਾਰਾ ਹੀ ਪਤਾ ਵਾ ਪਤਾ ਵਾ ਤੇਰੇ ਜੰਮਿਆ ਪਾਰਟੀ ਬੜੀ ਤਗੜੀ ਕੀਤੀ ਅੱਛਾ ਜੀ ਉਦੋਂ ਇੱਕ ਬੀਬੀਆਂ ਨੇ ਬੋਲੀ ਪਾਈ ਬੋਲੀ ਪਾਈ 바ਰੀ ਬਰਸੀ ਖੱਟਣ ਗਿਆ ਖੱਟ ਕੇ ਲਿਆਂਦਾ ਕਿਉ 바ਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਕਿਉ ਤੇ ਭੰਗੜਾ ਤਾਂ ਸਹੀਦਾ ਜੇ ਨੱਚੇ ਮੁੰਡੇ ਦਾ ਪਿਓ ਤੇ ਭੰਗੜਾ ਤਾਂ ਸਜਦਾ ਜੇ ਨੱਚੇ ਮੁੰਡੇ ਦਾ ਪਿਓ ਤੇ ਕੰਜਰ ਤੇ ਸਾਰਾ ਪਿੰਡ ਲਚਣ ਡਾਇ ਪੈ ਹੈ ਤੇਰਾ ਇਹੋ ਜੈਦਨ ਨਲਾਇਕ ਜਿਆਦਾ ਨਾ ਹੋਵੇ ਉਸ ਅਲਫਾਸ ਤੇਰੇ ਨਾ ਉਹ ਦੂਸਰੇ ਹੋਗੇ ਨੇ ਸਾਰਾ ਪਿੰਡ ਲੱਚੀ ਪਾਵੇ ਬੜਾ ਥੜਾ ਧੰਨਵਾਦ ਹੈ ਤੁਹਾਨੂੰ ਆਖੀ ਬਹੁਤ ਹੈ ਬਹੁਤ ਮਜ਼ਾ ਆਇਆ ਅੱਛਾ ਮੈਨੂੰ ਇੱਕ ਗੱਲ ਦਾ ਜਵਾਬ ਦੋ ਹਾਂਜੀ ਆ ਇਹ ਵਾਲਾ ਤੜਕਾ ਇ ਮਸਰੀ ਫੀਲ ਹੋਗੀ ਕਈ ਵਾਰ ਕੀ ਹੁੰਦਾ ਹੈ ਕਿ ਤੁਸੀਂ ਖੁਸ਼ੀ ਦੇ ਮੌਕੇ ਤੇ ਜਾਂਦੇ ਹੋ ਆਪਣੇ ਇਲਾਕੇ ਦੇ ਵਿੱਚ ਹੈ ਨਾ ਲੋਕਾਂ ਦੇ ਘਰਾਂ ਦੇ ਵਿੱਚ ਪਰ ਕਈ ਵਾਰ ਉਹ ਤੁਹਾਨੂੰ ਇਹੋ ਜਿਹੀਆਂ ਪਰਫਾਰਮੈਂਸਿਸ ਇਨ ਗੀਤਕਾਰੀ ਗਾਇਕੀ ਤੋਂ ਬਾਅਦ ਵੀ ਉਹਨਾਂ ਨੂੰ ਸ਼ਾਇਦ ਉਨੀ ਮਾਇਆ ਨਹੀਂ ਹੁੰਦੀ ਜਿੰਨੀ ਡਿਮਾਂਡ ਹੁੰਦੀ ਹੈ ਅੱਗੇ ਤੁਹਾਡੀ ਕਿਉਂਕਿ ਕੁੰਜਾਸੋ ਮੈਂ ਪਹਿਲਾਂ ਹੀ ਕਿਹਾ ਕੁੰਜਾਸੋ ਇੱਕ ਉਹ ਵਾਲੀ ਚੀਜ਼ ਹੈ ਉਹ ਤਾਂ ਥੱਲੇ ਮੰਨਦੇ ਨਹੀਂ ਹੈ ਹਾਂਜੀ ਤੇ ਉਦੋਂ ਉਦੋਂ ਫਿਰ ਉਦੋਂ ਫਿਰ ਕਿਦਾਂ ਦਾ ਤੁਹਾਡਾ ਨਾਰਾਜ਼ਤ ਨਹੀਂ ਹੁੰਦੇ ਫਿਰ ਤੁਸੀਂ ਉਹਨਾਂ ਦੇ ਨਾਲ ਨਹੀਂ ਜੀ ਮਹਾਰਾਜ ਜੇ ਅਸੀਂ ਨਾਰਾਜ਼ ਹੋ ਗਏ ਤਾਂ ਸਾਨੂੰ ਮੀਰਜਾ ਦੇ ਭੰਡ ਕੌਣ ਕਹੂਗਾ ਚਲੋ ਮੰਨ ਲਓ ਆਪਾਂ ਕੁਝ ਇੱਥੇ ਕਰਦੇ ਆਂ ਅੱਜ ਮੰਨ ਲਓ ਮੈਂ ਤੁਸੀਂ ਮੇਰੇ ਘਰ ਆਏ ਹੋ ਔਰ ਆਪਾਂ ਲੜਾਂਗੇ ਅੱਜ ਤੁਹਾਡੇ ਨਾਲ ਤੇ ਤੁਸੀਂ ਦੱਸੋ ਕਿਦਾਂ ਮਨਾਉਂਦੇ ਹੋ ਉਹਨਾਂ ਨੂੰ ਤੁਸੀਂ ਮੰਗੋ ਆਪਣੇ ਜਿੰਨੇ ਵੀ ਤੁਸੀਂ ਮੰਗਦੇ ਹੋ ਕਿੰਨਾ ਅੱਜ ਮੰਨ ਲਓ ਮੇਰੇ ਘਰ ਮੁੰਡਾ ਹੋਇਆ ਤੁਹਾਡੇ ਤੋਂ ਮਹਾਰਾਜ 51000 11000 ਹੀ ਲੈਣਗਾ ਅੱਜ ਮੈਂ ਅੱਜ ਕੋਈ ਪੈਸਾ ਨਹੀਂ ਦੇਣਾ ਹੈਗਾ ਕਿਉਂਕਿ ਮੈਨੂੰ ਥੋੜਾ ਜਿਹਾ ਬਿਜ਼ਨਸ 'ਚ ਘਾਟਾ ਪੈ ਗਿਆ ਹਾਂ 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 ਛਾਜੀ ਫਾੜੋ ਸਰਦਾਰ ਤੋਂ ਵਧਾਈ ਲੈ ਲੈ ਓਏ ਫਾੜੋ ਫੜ ਕਾਲੋ ਸਾਭ ਤੋਂ ਸਾਰੇ ਰੁਪਏ ਲੈ ਲੈ ਬੰਦਾ ਮੇਰੀ ਗੱਲ ਸੁਣ ਅੱਜ ਚਲਿਆ ਜਾ ਅੱਜ ਹੈ ਨਹੀਂ ਗੇ ਪੈਸੇ ਕੱਲ ਨੂੰ ਆਪਾਂ ਕਰਦੇ ਹਾਂ ਸਭ ਤਬ ਉਹ ਲੈ ਲੈ ਬੰਦਾ ਵਧਾਈ ਉਹ ਕਾਲੋ ਸਾਭ ਤੋਂ ਲੈ ਲੈ ਵਧਾਈਆਂ ਵਧਾਈ ਇਹਨੇ ਸਾਨੂੰ ਉਹ ਤੋਂ ਦੇਣੀ ਕਦੋਂ ਨੂੰ ਜਦੋਂ ਪੰਡਾ ਨੂੰ ਟੀਕੇ ਲੱਗਣ ਦੇ ਪਏ ਬਸ ਕਰ ਕਰ ਨਲਾਇਕ ਫਾੜੋ ਫੜ ਕਾਲੋ ਸਾਭ ਤੋਂ ਸਾਰੇ ਰੁਪਏ ਲੈ ਲੈ ਅੱਜ ਉਹ ਕਿੱਥੇ ਓਏ ਇਹ ਅੱਜ ਸਾਡੇ ਪਹਿਲੇ ਘੁੰਮ ਨੂੰ ਫਿਰਦਾ ਵਾ ਬਸ ਕਰ ਕਰ ਸੋ ਇਦਾਂ ਟੀਕੇ ਲਗਾਏ ਜਾਂਦੇ ਨੇ ਜਦੋਂ ਕੋਈ ਦਾ ਨਹੀਂ ਹੈ ਹਾਂਜੀ ਹਾਂਜੀ ਫਿਰ ਹਰ ਕੋਈ ਜਿਹੜਾ ਡਾਕਟਰ ਹੈ ਉਹ ਚਾਹੁੰਦਾ ਹੈ ਕਿ ਮੇਰਾ ਜਿਹੜਾ ਅੱਗੇ ਮੁੰਡਾ ਹੈ ਮੇਂ ਕੁੜੀ ਹੈ ਉਹ ਡਾਕਟਰ ਬਣੇ ਐਕਟਰ ਦਾ ਬੱਚਾ ਜ਼ਿਆਦਾ ਤੌਰ ਤੇ ਦੇਖਿਆ ਵੀ ਇਹ ਜਾਂਦਾ ਹੈ ਕਿ ਸਪੋਰਟਸ ਪਰਸਨ ਦਾ ਬੱਚਾ ਸਪੋਰਟਸ ਪਰਸਨ ਜਿੱਦਾਂ ਦੇ ਉਹਨਾਂ ਦੇ ਮਾਪੇ ਹੁੰਦੇ ਨੇ ਬਹੁਤ ਘੱਟ ਹੁੰਦੇ ਨੇ ਜਿਹੜਾ ਵਕਰੀ ਕਿ ਤੁਸੀਂ ਵੀ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਸੁਪੁੱਤਰ ਸੁਪੁੱਤਰੀਆਂ ਨੇ ਉਹ ਇਸ profession ਦੇ ਵਿੱਚ ਪੈਣ ਜੋ ਤੁਹਾਨੂੰ ਵਿਰਸੇ ਦੇ ਵਿੱਚ ਮਿਲਿਆ ਹੈ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਬੱਚੇ ਵੀ ਪੜਨ ਅੱਗੇ ਵਧਣ ਚਾਹੇ ਕੋ ਪੁਲਸਾਰਾ ਬਣੇ ਚਾਹੇ ਮਾਸਟਰ ਬਣੇ ਚਾਹੇ ਕੋ ਬੈਂਚ ਲਗੇ ਕੁਝ ਵੀ ਬਣੇ ਪਰ ਸਾਨੂੰ ਇਸ ਗੱਲ ਤੇ ਆਪਣੇ ਬੱਚਿਆਂ ਦੇ ਗਾੜੀ ਨਾ ਜਗਾਵਾ ਵੀ ਜਿਹੜਾ ਸਾਡੇ ਵਾਲਾ ਵਿਰਸਾ ਵਾ ਆ ਭੰਡ ਚਾਰੇ ਵਾਲਾ ਮੀਰਾਲ ਮਾਲਾ ਮਰਸੀ ਵਾਲਾ ਇਹ ਨਾ ਭੁੱਲਦਾ ਇਹਨੂੰ ਨਾਲ ਲੈ ਕੇ ਚੱਲਣਾ ਇਹਨੂੰ ਨਾਲ ਲੈ ਕੇ ਚੱਲਣਾ ਇਹਦੇ ਵਿੱਚ ਹੀ ਸਾਨੂੰ ਖੁਸ਼ੀ ਆ ਸਾਡਾ ਕੋਈ ਵੀ ਬੱਚਾ ਸਾਡਾ ਸਕੂਲ ਜਾਂਦਾ ਸੀ ਘਰੇ ਸਮਝਾ ਕੇ ਕਹਿੰਦੇ ਆ ਵੀ ਪੁੱਤ ਤਾਨੂੰ ਕਿਸੇ ਨੇ ਸਕੂਲ ਦੇ ਵਿੱਚ ਮਰਸੀ ਜਾਂ ਭੰਡ ਤਾਨੂੰ ਕਿਸੇ ਨੇ ਕਹਿਤਾ ਤੇ ਕਿਸੇ ਨਾਲ ਨਰਾਜ ਨਹੀਂ ਹੋਣਾ ਤੁਸੀਂ ਗੁੱਸਾ ਨਹੀਂ ਕਰਨਾ ਗੁੱਸਾ ਨਹੀਂ ਕਰਨਾ ਝਗੜਨਾ ਨਹੀਂ ਆ ਕੌਕੀ ਅਸੀਂ ਹਾਈ ਹੋਈ ਖੁਸ਼ ਹਾਂ ਤੇ ਇਹੋ ਖੁਸ਼ੀ ਰਵਾਂਗੇ ਤੇ ਇਹਦੇ ਵਿੱਚ ਹੀ ਸਾਨੂੰ ਖੁਸ਼ੀ ਹੈ ਜੀ ਬੜਾ ਵਿਲੱਖਣ ਸੋਚ ਦੇ ਮਾਲਕ ਨੇ ਬੜੀ ਉੱਚੀ ਸੋਚ ਦੇ ਮਾਲਕ ਨੇ ਆਮ ਤੌਰ ਤੇ ਐਦਾਂ ਦੀ ਸੋਚ ਜਿਹੜੀ ਹੈ ਉਹ ਸੁਣਨ ਨੂੰ ਹੀ ਨਹੀਂ ਮਿਲਦੀ ਦੇਖਣ ਦੀ ਤੇ ਗੱਲ ਵੱਖਰੀ ਹੈ ਪਰ ਕਿੰਨਾ ਮਜ਼ਾ ਆਏਗਾ ਜੇ ਜੋ ਜੋ ਕਹਿ ਰਹੇ ਨੇ ਜੇ ਐਦਾਂ ਹੋਵੇ ਹਨਾ ਕੋਈ ਡੀਸੀ ਲੱਗਿਆ ਹੋਵੇ ਔਰ ਪਰ ਆਪਣੇ ਨਾਲ ਜਿਹੜਾ ਹੈ ਆਪਣਾ ਭਾਈਚਾਰਾ ਉਹਨੂੰ ਨਾਲ ਲੈ ਕੇ ਚੱਲੇ ਔਰ ਐਦਾਂ ਨਹੀਂ ਪਰਫਾਰਮੈਂਸਿਸ ਵੀ ਨਾਲ ਕਰੇ ਬੜਾ ਮੁਸ਼ਕਿਲ ਹੈ ਆ ਸੋਚ ਕੇ ਹੀ ਬੜਾ ਮੁਸ਼ਕਿਲ ਲੱਗ ਰਿਹਾ ਪਰ ਜੇ ਹੋਏਗਾ ਤੇ ਬੜਾ ਮਜ਼ਾ ਆਏਗਾ ਹਾਂ ਜੀ ਕਿ ਜਿਹੜਾ ਹੋ ਰਿਹਾ ਹੈ ਕੋਈ ਹੈਗੇ ਨੇ ਸਾਡੇ ਪੰਡ ਪਾਈਚਾਰੇ ਦੇ ਨੌਜਵਾਨ ਜਿਹੜੇ ਨੌਕਰੀਆਂ ਕਰ ਰਹੇ ਨੇ ਔਰ ਨਾਲ ਹੀ ਆਪਣੇ ਵਿਰਸੇ ਨੂੰ ਨਾਲ ਲਈ ਤੋਰ ਰਹੇ ਨੇ ਹਾਂ ਜੀ ਹਾਂ ਜੀ ਜਨਾਬ ਹੈ ਜੀ ਹੈਗੇ ਨੇ ਹਾਂ ਜੀ ਸਲੂਟ ਹੈ ਤੁਹਾਨੂੰ ਤੁਹਾਡੀ ਪੂਰੀ ਜਿਹੜੀ ਹੈ ਇਸ ਔਰ ਸਭ ਤੋਂ ਵੱਡੀ ਗੱਲ ਹੈ ਤੁਸੀਂ ਸਾਡੀ ਕੌਮ ਦਾ ਕੌਮ ਦਾ ਹਿੱਸਾ ਹੋ ਸਾਡੇ ਗੁਰੂ ਮਹਾਰਾਜਾਂ ਤੋਂ ਜਿਹੜੀ ਹੈ ਇਹਨਾਂ ਦੀ ਸ਼ੁਰੂਆਤ ਹੋਈ ਹੈ ਸਾਡੇ ਸਾਡੇ ਅੰਗ ਨੇ ਔਰ ਸਾਡਾ ਅੰਗ ਬਣ ਕੇ ਰਹਿਣ ਦੇ ਵਿੱਚ ਹੀ ਇਹ ਸ਼ਕੀਨ ਨੇ ਉਸ ਚੀਜ਼ ਦੇ ਹਾਂਜੀ ਸਲੂਟ ਹੈ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਅ ਹਰ ਵਾਰ ਜਦੋਂ ਕੋਈ ਆਪਾਂ ਗੈਸ ਸੱਦੀਦਾ ਨਾ ਹਾਂਜੀ ਉਹਨਾਂ ਨੂੰ ਪੁੱਛੀਦਾ ਕੋਈ ਸਰਕਾਰ ਦੀ ਮਦਦ ਦੀ ਲੋੜ ਹੈ ਤੁਹਾਨੂੰ ਉਹ ਕਹਿੰਦੇ ਨੇ ਹਾਂਜੀ ਹੈਗੀ ਆ ਸਰਕਾਰ ਦੀ ਥੋੜਾ ਜਿਹਾ ਹਨਾ ਤੁਹਾਨੂੰ ਸਰਕਾਰ ਦੀ ਕੋਈ ਮਦਦ ਦੀ ਲੋੜ ਹੈ ਤੇ ਦੱਸ ਦੋ ਸਾਨੂੰ ਸਿਰਫ ਇੱਕ ਗੱਲ ਦੀ ਲੋੜ ਹੈ ਕਿ ਸਾਡੇ ਸਰਦਾਰ ਜੋ ਵੀ ਜ਼ਿੰਮੇਦਾਰ ਜਾ ਕੋਈ ਬ੍ਰਾਹਮਣ ਖੱਤਰੀ ਮੱਧਵੀ ਸੇਕ ਕੋਈ ਵੀ ਕੋਮ ਹੈ ਯਾਰ ਉਹ ਸਾਨੂੰ ਜੋ ਵੀ ਜਿੰਨੇ ਵੀ ਸਾਡੇ ਮਰਾਸੀਆਂ ਤੋਂ ਇਲਾਵਾ ਜਿਹੜੀਆਂ ਕੋਮਾਂ ਨੇ ਸਾਨੂੰ ਹਰ ਇੱਕੀ ਉਹ ਸਾਨੂੰ ਸਰਕਾਰ ਹੀ ਨਜ਼ਰ ਆਉਂਦੀ ਏ ਸਾਨੂੰ ਹਰ ਇੱਕੀ ਸਾਨੂੰ ਆਪਣੇ ਰਾਜਾ ਮਹਾਰਾਜ ਹੀ ਨਜ਼ਰ ਆਉਂਦੇ ਨੇ ਤੇ ਦੂਜਾ ਨੰਬਰ ਸਾਡਾ ਇਹ ਆ ਸਾਡੇ ਨਾਲ ਸਾਰੇ ਮੁਹੱਬਤ ਕਰਦੇ ਆ ਜੋ ਅਸੀਂ ਪਾਂਡੇ ਆ ਜੋ ਵੀਰ ਆਲੋ ਮਰਾਸੀ ਅਸੀਂ ਤੇ ਸਾਡੇ ਵਾਸੀ ਜਿਹੜੇ ਤੁਹਾਡੇ ਘਰ ਨੇ ਉਹ ਸਾਡੇ ਵਾਸੀ ਗੁਰਦੁਆਰਾ ਮੰਦਿਰ ਮਸੀਤ ਆ ਸੀ ਉਹਨਾਂ ਨੂੰ ਮੱਥਾ ਟੇਕ ਕੇ ਸਲਾਮ ਕਰਦੇ ਆ ਇਸ ਕਰਕੇ ਕਰਦੇ ਆ ਸਾਨੂੰ ਥੋੜੇ ਜਿਕੇ ਮਿਲਦਾ ਵਾ ਸਾਡੇ ਵਾਸਤੇ ਗੁਰਦੁਆਰਾ ਵੀ ਉਹੀ ਹੈ ਮੰਦਿਰ ਮਸਜਿਦ ਵੀ ਉਹੀ ਹੈ ਪਰ ਤੁਹਾਡੇ ਜਿਹੜੇ ਮਹਾਰਾਜੇ ਤੁਸੀਂ ਆਮ ਲੋਕਾਂ ਨੂੰ ਕਹਿ ਰਹੇ ਹੋ ਉਹਨਾਂ ਦੀ ਜਿਹੜੀ ਮਹਾਰਾਜਿਆਂ ਦੀ ਗਿਣਤੀ ਹਾਲ ਹੀ ਦੇ ਸਮੇਂ ਦੇ ਵਿੱਚ ਲੱਗਦਾ ਨਹੀਂ ਜਿੱਦਾਂ ਘਟਦੀ ਜਾ ਰਹੀ ਹੈ ਸਭ ਵਿਦੇਸ਼ਾਂ ਨੂੰ ਭਜਦੇ ਜਾ ਰਹੇ ਨੇ ਜੀ ਵਿਦੇਸ਼ਾਂ ਨੂੰ ਹੀ ਭਜੇ ਜਾਂਦੇ ਠੀਕ ਹੈ ਗੱਲ ਜਨਾਬ ਤੁਹਾਡੀ ਪਰ ਅਸੀਂ ਇਹ ਕਹਿੰਦੇ ਆ ਵੀ ਭਾਵੇਂ ਕੋਈ ਵਿਦੇਸ਼ਾਂ 'ਚ ਰਹੇ ਜਾਂ ਆਪਣੇ ਪੰਜਾਬ 'ਚ ਰਹੇ ਜਾ ਦੁਨੀਆ ਦੇ ਕਿਸੇ ਕੋਨੇ ਚ ਵੀ ਰਵੇ ਇਸ ਗੁਰੂ ਦੇ ਸਿੱਖ ਅਸੀਂ ਉਹਨਾਂ ਦੀਆਂ ਸੁੱਖਾਂ ਹੀ ਮੰਗਨੇ ਆ ਉਹ ਡਾਲਰਾਂ ਦੇ ਵਿੱਚ ਸ਼ਗਨ ਆਏਗਾ ਹਾਂਜੀ ਆਏਗਾ ਜੀ ਉਹ ਤਾਂ ਜ਼ਰੂਰੀ ਹੈ ਜਦੋਂ ਰੱਬ ਨੇ ਗੁਰੂ ਦੇ ਸਿੱਖਾਂ ਨੂੰ ਦਿੱਤਾ ਉਹਨਾਂ ਸਾਨੂੰ ਵੀ ਦੇਣਾ ਹੀ ਹੈ ਐਦਾਂ ਹੁੰਦਾ ਹੈ ਕਿ ਜਿਹੜੇ ਇੱਥੋਂ ਪ੍ਰਵਾਸੀ ਹੋ ਗਏ ਨੇ ਹਾਂਜੀ ਉਹ ਬਾਹਰੋਂ ਤੁਹਾਨੂੰ ਡਾਲਰਾਂ ਦੇ ਵਿੱਚ ਸ਼ਗਨ ਦਿੰਦੇ ਹੋਣ ਹਾਂਜੀ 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 ਦਿੰਦੇ ਆ ਜੀ ਮਹਾਰਾਜੇ ਬਾਹਰ ਜਾਣ ਹੋਰ ਐਸ਼ਾ ਐਸ਼ਾ ਇਹ ਚਾਹੀਦੀ ਅੱਛਾ ਕੁਝ ਪਰਫਾਰਮੈਂਸਿਸ ਮੈਂ ਵੀ ਤੁਹਾਡੀਆਂ ਦੇਖਿਆ ਸੇਰਾ ਇੱਕ ਵਾਰੀ ਜ਼ਰੂਰ ਸਾਨੂੰ ਸੁਣਾ ਦਿਓ ਅੱਛਾ ਲੱਖਾਂ ਦਵਾ ਕਰਕੇ ਮਾਪੇ ਮੰਗਦੇ ਰੱਬ ਤੋਂ ਵੇਲਾ ਹੋ ਨੇ ਹੋਵਲਤਾਈ ਸਜਦਾ اے ਸਗਨ ਦਲਵੇ ਨੋ ਹੋਇਆਂ ਤੀਣਾ ਨੇ ਸਿਪਾ ਨਾਲ ਏ ਕਲੀਆਂ ਆਉਂਦੀ ਜੰਨ ਸਿਪਾ ਨਾਲ ਏ ਕਲੀਆਂ 헤 ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ 헤 ਸਿਰ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ ਜਾ ਨਸੀਬਾ ਨਾਲ ਹੋਏ ਕਣੀਆਂ ਆਉਂਦੀਆਂ ਨਸੀਬਾ ਨਾਲ ਏ ਕਣੀਆ ਤੇਰੇ ਸਿਰ ਨੂੰ ਸਜਾਇਆ ਲਾ ਕੇ ਫੁੱਲ ਕਣੀਆਂ ਲੱਦੀਆਂ ਚੁੰਮਖੜਾ ਚਮਕੜਾ आया अच रल के सारे उ लड़ीअ चुमका चुमक मारे दोखियांज रल के सारे ਉਹ ਖੁਸ਼ੀਆਂ ਦੇ ਵੇਲੇ ਵਿੱਚ ਉਹ ਲੰਘ ਚੜੀਆਂ ਖੁਸ਼ੀਆਂ ਦੇ ਵੇਲੇ ਵਿੱਚ ਲੰਘ ਚੜੀਆਂ ਤੇਰੇ ਸਿਰ ਨੂੰ ਸਜਾਇਆ ਲਾਟੇ ਫੁੱਲ ਗਲੀਆਂ ਤੇਰੇ ਸਿਰ ਨੂੰ ਸਜਾਇਆ ਲਾਟੇ ਫੁੱਲ ਗਲੀਆਂ ਬਹੁਤ ਮਜ਼ਾ ਆਇਆ ਤੁਸੀਂ ਸਾਰੇ ਜਣੇ ਸਾਡੇ ਸ਼ੋਅ ਦੇ ਵਿੱਚ ਆਏ ਹੋ ਔਰ ਸਾਡੇ ਸ਼ੋਅ ਨੂੰ ਤੁਸੀਂ ਜਿਸ ਦਾ ਨਾਮ ਹੀ ਖਾਸ ਗੱਲਬਾਤ ਹੈ ਉਸ ਨੂੰ ਹੋਰ ਜ਼ਿਆਦਾ ਵਧੇਰੇ ਖਾਸ ਬਣਾ ਦਿੱਤਾ ਹੈ ਇਹ ਸਾਡੀ ਬੜੀ ਰੀਤ ਹੈ ਕਿ ਜਦ ਵੀ ਅਸੀਂ ਅਲਵਿਦਾ ਕਹਿਣ ਲੱਗਦੇ ਹਾਂ ਆਪਣੇ ਦਰਸ਼ਕਾਂ ਨੂੰ ਤੇ ਸੰਦੇਸ਼ ਜ਼ਰੂਰ ਲਈਦਾ ਪੰਡ ਭਾਈਚਾਰੇ ਦੇ ਵੱਲੋਂ ਸਾਰੇ ਦਰਸ਼ਕਾਂ ਨੂੰ ਕੀ ਸੰਦੇਸ਼ ਹੈ ਜਨਾਬ ਸਾਡਾ ਸੰਦੇਸ਼ ਇਹ ਆ ਸਾਡੇ ਵੀਰਾਂ ਭਰਾਵਾਂ ਨੂੰ ਇਹ ਸੰਦੇਸ਼ ਹੈ ਵੀ ਨਸ਼ਿਆਂ ਨੂੰ ਤਿਆਗਣ ਜੀ ਬਿਲਕੁਲ ਅਸੀਂ ਆਪ ਖੁਦ ਪਹਿਲਵਾਨ ਰਹੇ ਹਾਂ ਮਿਹਨਤ ਕੀਤੀ ਆ ਜੋਰ ਕੀਤੇ ਆ ਕੁਸ਼ਤੀ ਲੜੀ ਆ ਆਪੀ ਜਵਾਨੀ ਦਾ ਖੋਦ ਵੜਾ ਨਜ਼ਾਰਾ ਲਿਆ ਆ ਨਸ਼ਾ ਲਿਆ ਆ ਹਾਲੀ ਤੱਕ ਵੀ ਸਾਡੀ 45 ਸਾਲ ਦੀ ਉਮਰ ਹੋ ਚੁੱਕੀ ਆ ਜੀ ਹਾਲੀ ਤੱਕ ਵੀ ਅਸੀਂ ਵਰਜਸ ਕਰਦੇ ਆ ਮਿਹਨਤ ਕਰਦੇ ਆ ਨਸ਼ਿਆਂ ਤੋਂ ਦੂਰ ਆ ਬਿਲਕੁਲ ਜੀ ਆਪਣੇ ਵੀਰਾਂ ਭਰਾਵਾਂ ਨੂੰ ਇਹ ਬੇਨਤੀ ਕਰਦੇ ਆ ਹੱਥ ਜੋੜ ਕੇ ਅਸੀਂ ਵੀ ਨਸ਼ਿਆਂ ਨੂੰ ਤਿਆਗਣ ਆਪਣੀ ਜ਼ਿੰਦਗੀ ਦਾ ਆਪੀ ਜਵਾਨੀ ਦਾ ਆਨੰਦ ਮਾਣਨ ਖੁਸ਼ੀਆਂ ਲੈਣ ਬਿਲਕੁਲ ਬਿਲਕੁਲ ਸਦਾ ਚੜਦੀ ਕਲਾ ਚ ਰਹੇ ਚਾਹੀਦਾ ਵੀ ਹੈ ਅਸੀਂ ਹੱਥ ਜੋੜ ਕੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦੇ ਮੈਂ ਤੁਹਾਨੂੰ ਦੱਸ ਦੇਣਾ ਛਿੰਦਰ ਭਾਜੀ ਨੇ ਤਾਂ ਬਕਾਇਦਾ ਇੱਕ ਕਵਿਤਾ ਵੀ ਲਿਖੀ ਹੋਈ ਹੈ ਇਹ ਚਾਹਾਂਗੇ ਉਹ ਵੀ ਸੁਣਾ ਦਿਓ ਹਾਂਜੀ ਬੋਤਾ ਹੱਸਣਾ ਨਹੀਂ ਚੰਗਾ ਤੇ ਬੋਤਾ ਰੋਣਾ ਵੀ ਨਹੀਂ ਚੰਗਾ ਬੋਤਾ ਜਾਗਣਾ ਨਹੀਂ ਚੰਗਾ ਤੇ ਬੋਤਾ ਸੌਣਾ ਵੀ ਨਹੀਂ ਚੰਗਾ ਅੱਖ ਖੁੱਲੀ ਰਹੇ ਚੰਗੀ ਤੇ ਮੁਠੀ ਬੰਦ ਰਹੇ ਚੰਗੀ ਮੁੱਠੀ ਖੁੱਲ ਗਈ ਤਾਂ ਮਿੱਤਰੋ ਪਵਾੜੇ ਪਾਉਗੀ ਰੱਖੋ ਸਾਹਮ ਕੇ ਜਵਾਨੀ ਤੁਹਾਡੇ ਕੰਮ ਆਵੇ ਆਏ ਹੋਏ ਖਾਸ ਗੱਲਬਾਤ ਦੇ ਵਿੱਚ ਬੜਾ ਮਜ਼ਾ ਆਇਆ ਅਪਣ ਭਾਈਚਾਰੇ ਦੇ ਨਾਲ ਗੱਲਬਾਤ ਕਰਕੇ ਛਿੰਦਰਪਾ ਜੀ ਦਾ ਅਰਮਿੰਦਰ ਪਾ ਜੀ ਦਾ ਬਿੰਦਰ ਪਾ ਜੀ ਦਾ ਤੇ ਮੋਨੂ ਜੀ ਚੀਜਾ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਦੇਖਦੇ ਰਹਿੰਦੇ ਹੋ ਅਸੀਂ ਯਮਨੀਆਂ ਕੰਪਨੀਆਂ ਮਾਰਦੇ ਰਹਿੰਦੇ ਆ ਅਗਲੇ ਹਫਤੇ ਫੇਰ ਨਵੀਆਂ ਯਮਨੀਆਂ ਕੰਪਨੀਆਂ ਦੇ ਨਾਲ ਹਾਜ਼ਰ ਹੋਵਾਂਗੇ ਖਾਸ ਗੱਲਬਾਤ ਦੇ ਵਿੱਚ ਸੁਪਰੀਤ ਸਿੰਘ ਕਾਲਾ ਨੂੰ ਦੇਉ ਇਜਾਜ਼ਤ